ਦੇਸ਼ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਪੂਰੇ ਦੇਸ਼ ਵਿੱਚ ਬਿਗਲ ਵੱਜਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਧਾਰੀਵਾਲ ਹੋਣਾ ਵੱਲੋਂ ਅੰਮ੍ਰਿਤਸਰ ਦੇ ਦੀਨਦਿਆਲ ਉਪਾਧਿਆਇ ਮਾਰਕੀਟ ਦੇ ਵਿੱਚ ਆਪਣਾ ਦਫ਼ਤਰ ਜਿਹੜਾ ਹੈ ਉਹ ਵੀ ਖੋਲ੍ਹ ਦਿੱਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਬੀਤੇ ਸਮੇਂ ਦੀ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਦੇ ਦੌਰਾਨ ਬਾਨਵੇਂ ਦੇ ਕਰੀਬ ਸੀਟਾਂ ਜਿਹੜੀਆਂ ਸੀ ਆਮ ਆਦਮੀ ਪਾਰਟੀ ਨੂੰ ਜੋ ਹੀ ਲੋਕਾਂ ਵੱਲੋਂ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ ਸੀ। ਹੁਣ ਲੋਕ ਸਭਾ ਦੀ ਗੱਲ ਹੈ, ਲੋਕ ਸਭਾ ਦੇ ਵਿੱਚ ਵੇਖਣਾ ਹੋਵੇਗਾ ਕਿ ਕਿਸ ਵਿਅਕਤੀ ਨੂੰ ਜਿਹੜੀ ਹੈ ਉਹ ਟਿਕਟ ਜਿਹੜੀ ਹੈ ਉਹ ਦਿੱਤੀ ਜਾਵੇਗੀ। ਜੇਕਰ ਗੱਲ ਕੀਤੀ ਜਾਵੇ ਅੱਜ ਦੀ ਤਾਂ ਅਸੀਂ ਬਲਸ ਚੰਦਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਨੌਜਵਾਨ ਆਗੂ ਜਿਹੜੇ ਨੇ ਇੱਥੇ ਮੌਜੂਦ ਨੇ ਤੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਝੰਡਾ ਜਿਹੜਾ ਹੈ ਉਹ ਵੀ ਚੁੱਕਿਆ ਹੋਇਆ ਹੈ। ਗੱਲਬਾਤ ਕਰਨ ਲਈ ਤਿਆਰ ਨੇ ਵੀਰ ਜੀ, ਹੁਣੇ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਪੱਬਾਂ ਭਾਰ ਹੈ, ਕਿਉਂਕਿ ਦੋ ਹਜ਼ਾਰ ਜਿਹੜੀਆਂ ਚੌਵੀ ਦੀਆਂ ਇਲੈਕਸ਼ਨਸ ਨੇ ਉਹ ਵੀ ਸਿਰ ਤੇ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਔਰ ਕਿਹੜੇ ਪਿੰਡ ਤੋਂ ਤੁਸੀਂ?
ਮੇਰਾ ਨਾਮ ਜੀ ਸਰਬਜੀਤ ਸਿੰਘ ਆ, ਪਿੰਡ ਮੇਰਾ ਬਾਲਿਆ, ਜ਼ਿਲ੍ਹਾ ਅੰਮ੍ਰਿਤਸਰ ਦਾ ਜੀ। ਮੈਂ
ਵੀਰ ਜੀ, ਕੀ ਕਹਿਣਾ ਚਾਹੋਗੇ, ਪੰਜਾਬ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਦੌਰਾਨ ਬਾਨਵੇਂ ਦੇ ਕਰੀਬ ਵਿਧਾਇਕ ਮਿਲੇ, ਕੀ ਲੱਗਦਾ ਹੈ ਕਿ ਲੋਕ ਜਿਹੜੇ ਨੇ ਸੰਤੁਸ਼ਟ ਨਜ਼ਰ ਆ ਰਹੇ ਨੇ ਬਾਨਵੇਂ ਵਿਧਾਇਕਾਂ ਤੋਂ?
ਮੈਂ ਨਾ ਵੇਖੋ ਜੀ, ਜਿਹੜੇ ਲੋਕ ਆ ਇਹ ਮੈਂ ਹਰ ਘਰ ਦੇ ਵਿੱਚ ਆਪਣੇ ਪਿੰਡ ਤੋਂ ਸਟਾਰਟਿੰਗ ਕਰਦਾ ਜੀ ਤੇ ਜ਼ਿਲ੍ਹੇ ਦੇ ਵਿੱਚ ਵੀ ਘੁੰਮਦਾ ਪੂਰੇ ਦੇ ਵਿੱਚ, ਤੇ ਜਿੰਨੇ ਵੀ ਲੋਕਾਂ ਨੂੰ ਮੈਂ ਮਿਲਦਾ ਏ ਸਾਰੇ ਲੋਕਾਂ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਦੀ ਲਹਿਰ ਬਣੀ ਆ ਕਿ ਜੇ ਆਮ ਆਦਮੀ ਪਾਰਟੀ ਸਰਕਾਰ ਆਈ ਆ ਤੇ ਇਸ ਆਮ ਆਦਮੀ ਪਾਰਟੀ ਨੇ ਇੰਨੇ ਵਧੀਆ ਕੰਮ ਕਰਤੇ ਕਿ ਜਿਹੜੀ ਲੋਕਾਂ ਦੇ ਚਿਹਰੇ ਦੇ ਉੱਤੇ ਪੂਰੀ ਖੁਸ਼ੀ ਦੀ ਲਹਿਰ ਬਣੀ ਹੋਈ ਆ।
ਕਿਹੜੇ ਕਿਹੜੇ ਕੰਮ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਨੇ ਹਜੇ ਤੱਕ ਕਰ ਦਿੱਤੇ ਗਏ ਨੇ, ਤੇ ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਕੀ ਲੋਕ ਕਹਿੰਦੇ ਨੇ, ਕਿਹੜੇ ਕਿਹੜੇ ਕੰਮਾਂ ਦੀ ਲੋਕ ਜਿਹੜੀ ਪ੍ਰੇਜ਼ ਕਰਦੇ ਨੇ?
ਵੇਖੋ ਜੀ, ਜਿਹੜੇ ਵੀ ਪਿੰਡਾਂ ਦੇ ਵਿੱਚ ਜਾਈਦਾ ਨਾ, ਸਭ ਤੋਂ ਪਹਿਲਾਂ ਤੇ ਲੋਕ ਆਂਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਛੇ ਸੌ ਯੂਨਿਟ ਬਿਜਲੀ ਮੁਫਤ ਕਰਤੀ ਆ ਨਾ, ਉਹ ਕਈ ਲੋਕ ਤੇ ਕਹਿ ਦਿੰਦੇ ਆ ਕਿ ਵੇਖੋ ਜੀ ਹੁਣ ਤੋਂ ਹੀ ਸਾਡੀ ਪੈਨਸ਼ਨ ਲੱਗ ਗਈ ਆ ਜੀ ਨੌਜਵਾਨਾਂ ਦੀ, ਜਿਨ੍ਹਾਂ ਦੇ ਬਿੱਲ ਫ੍ਰੀ ਹੋ ਗਏ ਆ ਨਾ, ਛੇ ਸੌ ਯੂਨਿਟ ਮੁਫਤ ਹੋ ਗਿਆ ਹੈ। ਜਿਹੜੇ ਗਰੀਬ ਪਰਿਵਾਰਾਂ ਕੋ ਦੂਸਰੀਆਂ ਪਾਰਟੀਆਂ ਦੇ ਵਿੱਚ ਮਤਲਬ ਕਿ ਬਿੱਲ ਹੀ ਨਹੀਂ ਦਿੱਤਾ ਜਾਂਦਾ ਸੀ, ਕਈ ਆਪਣਾ ਘਰ ਗਹਿਣੇ ਰੱਖ ਕੇ ਬਿੱਲ ਤਾਰਦੇ ਸੀ, ਕਈਆਂ ਦੇ ਘਰ ਵੀ ਵਿਕ ਜਾਂਦੇ ਸੀ ਜਦੋਂ ਜ਼ਿਆਦਾ ਅਫਸਰ ਤੰਗ ਕਰਦੇ ਸੀ ਉਹਨਾਂ ਨੂੰ। ਤੇ ਸਭ ਤੋਂ ਵੱਡਾ ਜਿਹੜਾ ਕਦਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚੁੱਕਿਆ ਹੈ, ਇਹ ਕਿ ਗਰੀਬਾਂ ਦੇ ਬਿਜਲੀ ਦੇ ਬਿੱਲ ਮੁਫਤ ਕਰਤੇ ਆ ਛੇ ਸੌ ਯੂਨਿਟ।
ਕੁਲਦੀਪ ਸਿੰਘ ਧਾਰੀਵਾਲ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮਾਝੇ ਦੇ ਨੇ, ਪੰਜਾਬ ਦੇ ਵਿੱਚ ਬਹੁਤ ਕੱਦਾਵਰ ਨੇਤਾ ਵੀ ਨੇ, ਕੀ ਲੱਗਦਾ ਹੈ ਕਿ ਉਹ ਅੰਮ੍ਰਿਤਸਰ ਦੇ ਵਿੱਚ ਜਿਹੜੀ ਲੋਕ ਸਭਾ ਦੀ ਚੋਣਾਂ ਨੇ ਉਹਦੇ ਵਿੱਚ ਥਾਪੜਾ ਜਿਹਨੂੰ ਵੀ ਦਿੱਤਾ ਜਾਏਗਾ ਉਸ ਦੀ ਜਾਂ ਫੇਵਰ ਕਰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਦਫ਼ਤਰ ਜਿਹੜੇ ਉਹ ਖੋਲ੍ਹਣੇ ਸ਼ੁਰੂ ਕਰ ਦਿੱਤੇ ਗਏ ਨੇ ਉਹਨਾਂ ਵੱਲੋਂ?
ਵੇਖੋ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਇੱਕ ਬਹੁਤ ਹੀ ਵਧੀਆ ਇਨਸਾਨ ਆ ਤੇ ਬਹੁਤ ਹੀ ਧਾਕੜ ਲੀਡਰ ਆ, ਜਿਹਨੂੰ ਆਪਾਂ ਕਹਿ ਦਿੰਨੇ ਆ ਕੁਲਦੀਪ ਸਿੰਘ ਧਾਲੀਵਾਲ ਸਾਹਿਬ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਕੋ ਜਿਹੜਾ ਵੀ ਬੰਦਾ ਕੰਮ ਲੈ ਕੇ ਜਾਂਦਾ ਏ, ਉਹਦਾ ਕੰਮ ਦਾ ਮਸਲਾ ਹੱਲ ਹੁੰਦਾ ਉੱਥੇ, ਤੇ ਹਰ ਇੱਕ ਦੇ ਧਾਲੀਵਾਲ ਸਾਹਿਬ ਨੇ ਕੰਮ ਕਰਾਏ ਆ ਤੇ ਲੋਕ ਧਾਰੀਵਾਲ ਸਾਹਿਬ ਦੇ ਵੀ ਗੁਣ ਗਾਉਂਦੇ ਆ, ਖੁਸ਼ ਆ ਧਾਰੀਵਾਲ ਸਾਹਿਬ ਤੋਂ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਪਸੰਦ ਕਰਦੇ ਪਏ ਨੇ, ਕਿਉਂਕਿ ਨੌਜਵਾਨਾਂ ਨੇ ਪੰਜਾਬ ਵਿੱਚ ਸਰਕਾਰ ਬਣਾਈ ਸੀਗੀ ਭਗਵੰਤ ਮਾਨ ਸਾਹਿਬ ਦੀ ਉਹਨਾਂ ਨੇ?
ਵੇਖੋ ਜੀ, ਕੁਲਦੀਪ ਧਾਲੀਵਾਲ ਸਾਹਿਬ ਇੱਕ ਐਸੇ ਇਨਸਾਨ ਆ, ਬਹੁਤ ਹੀ ਸਿਆਣੇ ਤੇ ਬਹੁਤ ਹੀ ਸੁਲਝੇ ਹੋਏ ਇਨਸਾਨ ਹੈ ਕੁਲਦੀਪ ਸਿੰਘ ਧਾਲੀਵਾਲ ਸਾਹਿਬ। ਵੇਖੋ, ਉਹਨਾਂ ਨੇ ਹਰ ਇੱਕ ਵਿਅਕਤੀ ਜਿਹੜਾ ਵੀ ਉਹਨਾਂ ਤੱਕ ਪਹੁੰਚ ਕਰਦਾ ਹੈ ਨਾ, ਜਿਹੜਾ ਉਹਨਾਂ ਤੱਕ ਜਾਂਦਾ ਹੈ, ਉਹਨਾਂ ਨੇ ਹਰ ਇੱਕ ਦੀ ਸੁਣਵਾਈ ਕੀਤੀ ਆ, ਹਰ ਇੱਕ ਬੰਦੇ ਦੇ ਕੰਮ ਕਰਵਾਏ ਆ। ਇਹ ਨਹੀਂ ਆ ਕਿ ਕੋਈ ਦੂਸਰੀ ਪਾਰਟੀ ਦਾ ਵੀ ਉਹਨਾਂ ਦੇ ਕੋਲ ਵਿਅਕਤੀ ਜਾਂਦਾ ਹੈ ਜਾਂ ਕੋਈ ਮਾਤਾ, ਕੋਈ ਵੀ ਵਿਅਕਤੀ ਉੱਥੋਂ ਤੱਕ ਪਹੁੰਚ ਕਰਦਾ ਹੈ ਤੇ ਉਹਦਾ ਮਸਲਾ ਹੱਲ ਹੋ ਜਾਂਦਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਤੁਸੀਂ ਆਮ ਆਦਮੀ ਪਾਰਟੀ ਦਾ ਫੇਵਰ ਤੇ ਕਰੋਗੇ, ਲੇਕਿਨ ਲੱਗਦਾ ਨਹੀਂ ਕਿਸਾਨਾਂ ਨੂੰ ਲੈ ਕੇ ਚੁੱਪੀ ਧਾਰੀ ਹੋਈ, ਕਿ ਲੱਗਦਾ ਕਿਸਾਨਾਂ ਨੂੰ ਲੈ ਕੇ ਕੋਈ ਨਾ ਕੋਈ ਫੇਵਰ ਕਰਨੀ ਚਾਹੀਦੀ ਹੋਰ ਉਹਨਾਂ ਨੂੰ?
ਦੇਖੋ ਜੀ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਨਾ, ਇਹ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਵੇਖੋ, ਜਦੋਂ ਵੀ ਗੱਲ ਚੱਲਦੀ ਆ, ਮਾਨ ਸਾਹਿਬ ਕਿਸਾਨਾਂ ਦੀ ਕੋਈ ਵੀ ਮੀਟਿੰਗ ਹੋਵੇ, ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਜ਼ਰੂਰ ਨਾਮ ਲੈਂਦੇ ਆ ਕਿ ਇਹਨਾਂ ਦਾ ਸੈਂਟਰ ਸਰਕਾਰ ਨੂੰ ਜਲਦੀ ਤੋਂ ਜਲਦੀ ਮਸਲਾ ਹੱਲ ਕਰ ਦੇਣਾ ਚਾਹੀਦਾ ਹੈ।
ਕੀ ਲੱਗਦਾ ਹੈ ਕਿ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਕਿਸਾਨ ਨੂੰ ਇੱਕ ਕਰੋੜ ਰੁਪਏ ਦਿੱਤਾ? ਕਦੀ ਅੱਜ ਤਾਂ ਸਰਕਾਰਾਂ ਨੇ ਵੇਖਿਆ ਸੀਗਾ ਇਸ ਤਰ੍ਹਾਂ ਦਿੱਤੇ ਪੈਸੇ, ਉਹ ਸਰਕਾਰੀ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਗਿਆ।
ਵੇਖੋ ਜੀ, ਮੈਂ ਤੇ ਅਜੇ ਤੱਕ ਨਹੀਂ ਸੁਣਿਆ, ਠੀਕ ਆ, ਤੇ ਨਾ ਪਹਿਲੀਆਂ ਸਰਕਾਰਾਂ ਨੇ ਇਹ ਕੰਮ ਕੀਤਾ ਹੀ ਆ। ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕਰਤਾ ਹੈ ਨਾ, ਉਹ ਅਜੇ ਤੱਕ ਕਿਸੇ ਕੋਲ ਨਹੀਂ ਹੋਇਆ।
ਕੀ ਲੱਗਦਾ ਅੰਮ੍ਰਿਤਸਰ 'ਚ ਫਿਰ ਨੌਜਵਾਨ ਚਿਹਰਾ ਅੱਗੇ ਹੋਏਗਾ ਲੋਕ ਸਭਾ ਇਲੈਕਸ਼ਨ ਦੇ ਵਿੱਚ?
ਵੇਖੋ ਜੀ, ਜੇ ਪਾਰਟੀ ਸਾਨੂੰ ਸੇਵਾ ਦਾ ਮੌਕਾ ਦਿੰਦੀ ਆ ਅੰਮ੍ਰਿਤਸਰ ਜ਼ਿਲ੍ਹੇ ਤੋਂ, ਤੇ ਅਸੀਂ ਤਨਦੇਹੀ ਦੇ ਨਾਲ ਨਿਭਾਵਾਂਗੇ। ਵੇਖੋ, ਮੈਂ ਪਾਰਟੀ ਦੇ ਵਿੱਚ ਕਾਫੀ ਟਾਈਮ ਦਾ ਕੰਮ ਕਰਨ ਡਿਆ ਏ। ਹਰ ਇੱਕ ਜਿੰਨੇ ਵੀ ਮੇਰੇ ਕੋਲ ਮਸਲੇ ਆਉਂਦੇ ਆ, ਜਿੰਨੇ ਵੀ ਭੈਣ ਭਰਾ ਆਉਂਦੇ ਆ, ਹਰ ਇੱਕ ਦੇ ਕੰਮ ਕਰਾਈਦੇ ਆ।
ਲੋਕਾਂ ਵਿੱਚ ਵਿਚਰਦੇ ਹੋ, ਕੀ ਲੋਕਾਂ ਵੱਲੋਂ ਰਿਸਪੌਂਸ ਮਿਲਦਾ ਜਦੋਂ ਤੁਸੀਂ ਲੋਕਾਂ ਵਿੱਚ ਵਿਚਰਦੇ ਹੋ?
ਲੋਕਾਂ ਦੇ ਵਿੱਚੋਂ ਰਿਸਪੌਂਸ ਇਹੀ ਮਿਲਦਾ ਏ ਕਿ ਜਿੰਨਾ ਵੀ ਸੰਗਤ ਨੂੰ ਮਿਲੀਦਾ ਏ, ਜਿੰਨੇ ਵੀ ਲੋਕਾਂ ਨੂੰ ਮਿਲੀਦਾ ਏ, ਉਹ ਆਂਦੇ ਆ ਕਿ ਇੱਕ ਜੇ ਨੌਜਵਾਨ ਚਿਹਰੇ ਨੂੰ ਟਿਕਟ ਮਿਲਦੀ ਆ ਤੇ ਅਸੀਂ ਇਹਨੂੰ ਪੂਰੀ ਲੰਬੀ ਲੀਡ ਦੇ ਨਾਲ ਜਿਤਾਵਾਂਗੇ, ਜੋ ਕਿ ਨੌਜਵਾਨ ਚਿਹਰੇ ਦਾ ਜਿਹੜਾ ਕਿ ਆਪਣਾ ਨੌਜਵਾਨ ਆ, ਉਹ ਆਪਣਾ ਸਾਡੇ ਪੰਜਾਬ ਲਈ ਕੁਝ ਵੱਖਰਾ ਕਰ ਸਕੂਗਾ।
ਅੰਮ੍ਰਿਤਸਰ ਵਿੱਚ ਕਿਹੜਾ ਕੰਮ ਸੋਚਦੇ ਹੋ ਲੋਕ ਸਭਾ ਜੇ ਅਗਰ ਤੁਹਾਨੂੰ ਟਿਕਟ ਮਿਲਦੀ, ਜਿੱਤਦੇ ਹੋ, ਤੇ ਕਿਹੜਾ ਕੰਮ ਜਿਹੜਾ ਸਭ ਤੋਂ ਪਹਿਲਾਂ ਪ੍ਰਾਇੋਰਟੀ ਤੇ ਕਰਵਾਓਗੇ ਤੁਸੀਂ?
ਵੇਖੋ ਜੀ, ਮੈਂ ਤੇ ਹਰ ਇੱਕ ਭੈਣ ਭਰਾ ਦਾ, ਜਿੱਦਾਂ ਕਿ ਪਿੰਡਾਂ ਦੇ ਵਿੱਚ ਸੀਵਰੇਜ ਦੀ ਕੋਈ ਦਿੱਕਤ ਆਉਣ ਡਈ ਆ, ਬਹੁਤ ਪਰੇਸ਼ਾਨੀ ਆਉਂਦੀਆਂ ਸ਼ਹਿਰਾਂ ਦੇ ਵਿੱਚ ਵੀ ਇਸ ਚੀਜ਼ ਦੀਆਂ। ਇਹ ਵੀ ਕੰਮ ਜਿਹੜੇ ਆ ਕਿ ਪਹਿਲ ਦੇ ਆਧਾਰ 'ਤੇ ਕਰਾਵਾਂਗੇ ਜੀ। ਅਤੇ ਜਿਹੜੇ ਆਪਣੇ ਹੋਰ ਵੀ ਕਈ ਮੁੱਦੇ ਆ ਜਿਹੜੇ ਆ ਕਿ ਆਪਾਂ ਉਹ ਵੀ ਸਭ ਦੇ ਪਹਿਲ ਦੇ ਆਧਾਰ 'ਤੇ, ਜਿੱਦਾਂ ਕਿ ਸਾਡੇ ਸਕੂਲ ਹੋ ਗਏ, ਇਹ ਸਕੂਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਹੁਤ ਵਧੀਆ ਬਣਾਉਣ ਡੇ ਆ। ਅਤੇ ਕੁਝ ਮੈਂ ਇਹ ਆ ਕਿ ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਸਕੂਲ ਆ ਜਿਹੜੇ ਛੋਟੇ ਆ, ਮੈਂ ਇਹ ਚਾਹੁੰਦਾ ਹੈ ਕਿ ਜਿਹੜੇ ਦੂਰੋਂ ਨੇੜਿਓਂ ਬੱਚੇ ਮਤਲਬ ਕਿ ਨਹੀਂ ਪਹੁੰਚ ਸਕਦੇ, ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਤਿੰਨਾਂ ਚੌਵਾਂ ਪਿੰਡਾਂ ਦਾ ਇੱਕ ਇੱਕ ਸਕੂਲ ਪਲੱਸ ਟੂ ਤੱਕ ਕੀਤਾ ਜਾਵੇ।
ਜੀ ਬਿਲਕੁਲ, ਇਹ ਨੌਜਵਾਨ ਸੋਚ ਹੈ। ਬਜ਼ੁਰਗ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਸ਼ਾਇਦ ਕਿਉਂਕਿ ਅਕਸਰ ਹੀ ਨੌਜਵਾਨ ਜਿਹੜੇ ਨੇ ਉਹ ਪੰਜਾਬ ਦੇ ਤੇ ਦੇਸ਼ ਦੀ ਰੀੜ੍ਹ ਦੀ ਹੱਡੀ ਅਖਵਾਈ ਗਏ ਆ। ਵੀਰ ਜੀ, ਸਮਝਦੇ ਹੋ ਕਿ ਨੌਜਵਾਨ ਚਿਹਰਾ ਜਿਹੜਾ ਹੈ ਉਹ ਅੱਗੇ ਆਉਣਾ ਚਾਹੀਦਾ ਅੰਮ੍ਰਿਤਸਰ ਵਿੱਚ ਖਾਸ ਤੌਰ ਤੇ?
ਵੇਖੋ ਜੀ, ਜ਼ਰੂਰੀ ਹੈ ਅਤੇ ਚਾਹੀਦਾ ਨੌਜਵਾਨ ਚਿਹਰਾ ਆਊਗਾ ਅਤੇ ਲੋਕਾਂ ਦੇ ਵਿੱਚ ਚਾਅ ਵੀ ਹੋਊਗਾ ਇੱਕ, ਚਲੋ ਇਹਦੇ ਨਾਲ ਸਪੋਰਟ ਵੀ ਕਾਫੀ ਮਿਲੂ।
ਬਿਲਕੁਲ, ਨੌਜਵਾਨ ਚਿਹਰਾ ਜਿਹੜਾ ਹੈ ਉਹ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਕਿ ਪੰਜਾਬ ਨੂੰ ਅਗਾਂਹ ਵੱਲ ਜਿਹੜਾ ਹੈ, ਸੋਨੇ ਦੀ ਚਿੜੀ ਵੱਲ ਜਿਹੜਾ ਹੈ ਉਹ ਬਣਾਇਆ ਜਾ ਸਕੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕੁਝ ਸਮੇਂ ਬਾਅਦ ਜਿਹੜੀ ਹੈ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਜਿਹੜੀ ਤਿਆਰੀਆਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ। ਕੁਲਦੀਪ ਸਿੰਘ ਧਾਲੀਵਾਲ ਹੋਣਾ ਵੱਲੋਂ ਅੰਮ੍ਰਿਤਸਰ ਦੇ ਵਿੱਚ ਦੀਨਦਿਆਲ ਉਪਾਧਿਆ ਮਾਰਕੀਟ ਦੇ ਵਿੱਚ ਵੀ ਦਫ਼ਤਰ ਜਿਹੜਾ ਸੀਗਾ ਉਹ ਖੋਲ੍ਹ ਦਿੱਤਾ ਗਿਆ ਤੇ ਹੁਣ ਮਾਝੇ ਦਾ ਇੱਕ ਦਫ਼ਤਰ ਜਿਹੜਾ ਹੈ ਉਹ ਵੀ ਅੰਮ੍ਰਿਤਸਰ ਵਿੱਚ ਖੋਲ੍ਹਿਆ ਜਾਵੇਗਾ ਤਾਂ ਜੋ ਕਿ ਆਮ ਲੋਕਾਂ ਦੀ ਜਿਹੜੀ ਹੈ ਸੁਣਵਾਈ ਜਿਹੜੀ ਹੈ ਉੱਥੇ ਕੀਤੀ ਜਾ ਸਕੇ, ਮੌਕੇ ਤੇ ਹੱਲ ਜਿਹੜੇ ਆ ਉਹ ਕੀਤੇ ਜਾ ਸਕਣ। ਦੂਸਰੇ ਪਾਸੇ ਦੋ ਹਜ਼ਾਰ ਬਾਈ ਵਿੱਚ ਜਿਸ ਤਰ੍ਹਾਂ ਦਾ ਪਿਆਰ ਆਮ ਆਦਮੀ ਪਾਰਟੀ ਨੂੰ ਮਿਲਿਆ ਹੈ, ਕਿ ਇਸ ਤਰ੍ਹਾਂ ਦਾ ਹੀ ਪਿਆਰ ਲੋਕ ਸਭਾ ਵਿੱਚ ਮਿਲਦਾ ਹੈ ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਨੌਜਵਾਨ ਜਿਹੜੇ ਨੇ ਉਹ ਪੱਬਾ ਭਾਰ ਨੇ ਤੇ ਲੋਕ ਸਭਾ ਇਲੈਕਸ਼ਨ ਜਿਤਾਉਣ ਲਈ ਆਮ ਆਦਮੀ ਪਾਰਟੀ ਨੂੰ ਏੜੀ ਚੋਟੀ ਦਾ ਜ਼ੋਰ ਜਿਹੜਾ ਹੈ ਉਹ ਵੀ ਲਗਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ।